ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਰਾਜਕੁਮਾਰੀ ਨੇ ਮਾਲਣ ਦੀ ਡਿਊਟੀ ਲਾ ਦਿੱਤੀ ਹੈ ਜਾਨੀ ਚੋਰ ਦੇ ਉੱਤੇ, ਕਹਿੰਦੀ ਇਸ ਬਜ਼ੁਰਗ ਔਰਤ ਦੀ ਸੇਵਾ ਮਾਲਣੇ ਤੂੰ ਕਰਨੀ ਹੈ, ਤੇ ਆਪ ਉਹ ਖੇਡ ਕੇ ਚਲੀਆਂ ਗਈਆਂ ਆਪਣੇ ਮਹਿਲ ਨੂੰ। ਆਓ ਸੁਣੀਏ ਮਾਲਣ ਕਿਵੇਂ ਖਾਣਾ ਖਵਾਉਂਦੀ ਹੈ। ਉਧਰ ਮਾਲਣ ਰਾਤ ਨੂੰ ਭੋਜਨ ਵੀਰ ਬਣਾਏ, ਆਣ ਖਲਾਵੇ ਬੁੜੀ ਨੂੰ ਕੀ ਮੈਂ ਕਹਾਂ ਸੁਣਾਏ। ਅੰਨ ਪਾਣੀ ਖਾ ਕੇ ਮਾਈ ਆਖਦੀ ਆਰਾਮ ਕਰੋ, ਜੀਵੇ ਤੇਰਾ ਸਾਈਂ ਮੇਰੀ ਜਿੰਦੜੀ ਬਚਾਤੀ ਐ। ਵਾਰ ਵਾਰ ਦੇਵੰਦੀ ਅਸੀਸ ਨੂੰ ਹਜ਼ਾਰ ਵਾਰ, ਉਮਰ ਵਡੇਰੀ ਹੁਣ ਨੀਂਦ ਮੈਨੂੰ ਆਤੀ ਹੈ। ਮੇਰੀ ਧੀਏ ਸੇਵਾ ਦਾ ਦੇਊਗਾ ਫਲ ਮਹਾਰਾਜ, ਬਿਰਧ ਵਿਚਾਰੀ ਤੁਸੀਂ ਗੰਗਾ 'ਚ ਨਲਾਤੀ ਐ। ਗੱਲਾਂ ਮਾਰ ਮਿੱਠੀਆਂ ਜੋ ਪੰਡਤ ਕਿਸ਼ੋਰ ਚੰਦਾ, ਮਾਲਣ ਅਖੀਰ ਜਾਨੀ ਚੋਰ ਨੇ ਸੁਲਾਤੀ ਐ। ਅੱਧੀ ਰਾਤ ਹੋਈ ਕੋਈ ਜਾਗਦਾ ਕਿਸੇ ਨਾ ਜਦੋਂ, ਆਖੇ ਮਨਾ ਮੇਰਿਆ ਹਿੰਮਤ ਹੁਣ ਧਾਰ ਜੋ। ਹੋ ਅੱਧੀ ਰਾਤ ਹੋਈ ਕੋਈ ਜਾਗਦਾ ਦਿਸੇ ਨਾ ਜਦੋਂ, ਆਖੇ ਮਨਾ ਮੇਰਿਆ ਹਿੰਮਤ ਹੁਣ ਧਾਰ ਜੋ। ਲੈ ਕੇ ਨਾਮ ਰੱਬ ਦਾ ਜੋ ਤੁਰਿਆ ਸ਼ਹਿਰ ਵੱਲ, ਰਿਹਾ ਦਰਵਾਜ਼ੇ ਤੋਂ ਕਦਮ ਜਦੋਂ ਚਾਰ ਜੋ। ਰੋਕੇ ਪਹਿਰੇਦਾਰ ਮਾਈ ਕੌਣ ਤੂੰ ਕਿੱਧਰ ਜਾਣਾ, ਅੱਧੀ ਰਾਤ ਆਈ ਹੋਈ ਮਰਨੇ ਨੂੰ ਤਿਆਰ ਜੋ। ਜਾਨ ਜੇ ਬਚਾਉਣੀ ਸੱਚ ਆਖ ਦੇ ਕਿਸ਼ੋਰ ਤਾਈਂ, ਨਹੀਂ ਗੋਲੀ ਮਾਰ ਕੇ ਤੁਰੰਤ ਕਰੂੰ ਪਾਰ ਜੋ। ਆਖਦੀ ਐ ਮਾਈ ਭਾਈ ਗੋਲੀ ਨੂੰ ਬੇਸ਼ੱਕ ਮਾਰ, ਕਾਹਦੇ ਪਿੱਛੇ ਮੈਨੇ ਝੂਠ ਬੋਲਣਾ ਬਲਾਸ ਨੂੰ। ਇੱਕੋ ਪੁੱਤ ਮੇਰਾ ਸੋਈ ਗਿਆ ਉੱਤੇ ਨੌਕਰੀ ਦੇ, ਦੁੱਖੜੇ ਬਗੈਰ ਭਲਾ ਆਵਣਾ ਸੀ ਕਾਸ ਨੂੰ। ਹੋਮ ਦਾ ਦਰਦ ਮੇਰੀ ਨੂੰਹ ਦੇ ਬੱਚਾ ਹੋਣ ਵਾਲਾ, ਚੱਲੀ ਐਸ ਵੇਲੇ ਤਾਹੀਂ ਦਾਈ ਦੇ ਮੈਂ ਪਾਸ ਨੂੰ। ਦਾਈ ਤੋਂ ਬਗੈਰ ਕੰਮ ਸਰੇ ਨਾ ਕਿਸ਼ੋਰ ਚੰਦਾ, ਅੱਗੇ ਤੇਰੀ ਮਰਜ਼ੀ ਵੇ ਕਰ ਲੈ ਕਿਆਸ ਨੂੰ। ਦਰਦ ਭਰੇ ਸੁਣ ਬਾਤ ਨੂੰ ਆਖੇ ਪਹਿਰੇਦਾਰ, ਲੈ ਜਾ ਦਾਈ ਦੌੜ ਕੇ ਨਾ ਕਰ ਤੂੰ ਅਟਕਾਰ।
ਦੇ ਤੇ ਅਸੀਸਾਂ ਜਾਵਦਾ ਤੁਰਤ ਸ਼ਤਾਬੀ ਚੋਰ। ਪਹੁੰਚਾ ਵੀਚ ਬਾਜ਼ਾਰ ਦੇ, ਹਾਲ ਸੁਣਾਵਾਂ ਹੋਰ। ਹੋ ਅੱਗੇ ਇੱਕ ਹੱਟੀ ਬਾਣੀਏ ਦੀ ਭਾਰੀ ਐ, ਭਰੀ ਉਹਦੇ ਵਿੱਚ ਸਾਰੀ ਮੁਨਿਆਰੀ ਐ। ਜਿੰਦਾ ਭੰਨ ਵੜਿਆ ਅੰਦਰ ਜਾ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ। ਗੱਲਾ ਭੰਨ ਕੱਢਿਆ ਨਗਦ ਮਾਲ ਸੀ, ਕਰਿਆ ਨਾ ਹੋਰ ਫਾਲਤੂ ਖਿਆਲ ਸੀ। ਕਰਤੀ ਸਫਾਈ ਗਲੇ ਗੱਲੇ ਦੀ ਬਣਾ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ। ਹੋ ਚੱਕੀ ਚੀਜ਼ ਲੋੜ ਅਨੁਸਾਰ ਹੋਰ ਸੀ, ਬਈ ਚੱਕੀ ਚੀਜ਼ ਲੋੜ ਅਨੁਸਾਰ ਹੋਰ ਸੀ। ਫਿਰ ਉੱਥੋਂ ਤੁਰਿਆ ਖਿਸਕ ਚੋਰ ਸੀ, ਆਖੇ ਮਨਾ ਚੱਲ ਰੱਬ ਨੂੰ ਧਿਆਇ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ। ਹੋ ਆਵੇ ਸਿੱਧਾ ਉੱਥੋਂ ਦਰਬਾਰ ਵੱਲ ਨੂੰ, ਆਵੇ ਸਿੱਧਾ ਉੱਥੋਂ ਦਰਬਾਰ ਵੱਲ ਨੂੰ। ਆਵੇ ਦਰਵਾਜ਼ੇ ਕੋਲ ਸੋਚ ਗੱਲ ਨੂੰ, ਦੱਸੇ ਬਿਨਾਂ ਗੇਂਦ ਜਾਣੀ ਨਾ ਚੁਰਾਏ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ। ਚਾਹੀਦਾ ਨਹੀਂ ਕੰਮ ਕੋਈ ਕਮਜ਼ੋਰੀ ਦਾ, ਬਿਨਾਂ ਲਲਕਾਰੇ ਕਰਨਾ ਕੀ ਚੋਰੀ ਦਾ। ਕਰਦੇ ਨਾ ਕੰਮ ਕਦੇ ਘਬਰਾਏ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ। ਹੋ ਲਿਖ ਦਰਵਾਜ਼ੇ ਤੇ ਖਬਰ ਕਰਦਾ, ਆਇਆ ਲੈਣ ਗੇਂਦ ਨੂੰ ਸਮਝ ਵਰਦਾ। ਪੰਡਤ ਕਿਸ਼ੋਰ ਕਹੇ ਸਮਝਾਏ ਕੇ, ਸੁਣ ਭਾਈ ਮੇਰਿਆ ਤੂੰ ਚਿੱਤ ਲਾ ਕੇ।